ਦੇ ਆਪ ਸਿਆਸੀ ਮਨਤੇ ਆ ਉਹ ਕੀ ਕਰਦੇ ਆ ਜਦੋਂ ਮੀਂਹ ਪੈਂਦਾ ਹੁੰਦਾ ਮੀਂਹ ਪੈਂਦੇ ਤੇ ਭੱਜ ਕੇ ਆ ਜਾਂਦੇ ਆ ਤੇ ਉਹਨਾਂ ਨੂੰ ਪਤਾ ਵੀ ਉਦੋਂ ਮਗਰੋਂ ਪਾਣੀ ਨਿਕਲ ਜਾਣਾ ਸਾਡੀ ਵੀਡੀਓ ਨਹੀਂ ਬਣਨੀ ਤੇ ਕਿਸੇ ਨੇ ਸਾਨੂੰ ਪੁੱਛਣਾ ਨਹੀਂ ਹੁਣ ਕੱਲ ਕੇ ਪਰਸੋਂ ਕੱਲ ਸੱਚ ਮੱਛੀਆਂ ਛੱਟ ਕੇ ਹਾਂ ਮੱਛੀਆਂ ਛੱਟ ਕੇ ਗਏ ਸੀ ਤੇ ਉਹ ਮੱਛੀਆਂ ਕੋਈ ਕਿਤਾਬੇ ਮਰ ਗਈਆਂ ਮੈਂ ਇਹਨਾਂ ਨੂੰ ਬੇਨਤੀ ਕਰੂੰਗਾ ਇੱਥੇ ਰੱਖ ਜਾਾਂਗੇ ਕੋਈ ਕਹੀਂ ਬਚਾਲੀਆਂ ਇਹਦੇ ਵਿੱਚ ਪਾਣੀ ਚ ਪਾ ਦਿਆਂ ਉਹਨਾਂ ਦੀਆਂ ਸਾਥ ਮੀ ਪੈਂਦਾ ਇਹੋ ਜੇ ਮੀ ਤਾਂ ਕੱਲ ਨੂੰ ਵੀ ਪਊਗਾ ਸ਼ਾਇਦ ਮੇਰੇ ਕੁੱਤੇ ਲਿਖਿਆ ਵਾ ਮੈਂ ਇਹਨਾਂ ਨੂੰ ਬੇਨਤੀ ਕਰੂੰਗਾ ਕੱਲ ਨੂੰ ਫੇਰ ਆ ਕੇ ਛੱਟ ਜਿਓ ਜੀ ਇੱਕ ਦਿਨ ਚ ਕੱਢ ਦਾਂਗੇ ਅਸੀਂ ਪਾਣੀ ਸਾਰਾ ਜੇ ਲੀਡਰੀ ਕਰਨੀ ਹੈ ਤੇ ਸਾਹਮਣੇ ਸਾਹਮਣੇ ਆ ਕੇ ਗੱਲ ਕਰਨ ਸਾਡੇ ਨਾਲ ਇਹ ਜਿਹੜਾ ਸ਼ਹਿਰ ਚ ਪਾਣੀ ਅੱਗੇ 25 25 30 30 ਦੇਣਾ ਦੁਕਾਨਦਾਰ ਖੜੇ ਆ ਇਹਨਾਂ ਨੂੰ ਪੁੱਛ ਲਓ ਅਸੀਂ ਆਪ ਧਰਨਾ ਲਾਇਆ ਸੀ ਇੱਥੇ 20 20 25 25 ਦਿਨ ਪਾਣੀ ਖੜਾ ਰਹਿੰਦਾ ਸੀ ਹੁਣ ਇੱਕ ਡੇਢ ਦਿਨ ਤੋਂ ਵੱਧ ਅਸੀਂ ਖੜਨ ਨਹੀਂ ਦਿੰਦੇ ਸਿਆਸੀ ਲੀਡਰ ਸੀਗੇ ਉਹਨਾਂ ਨੂੰ ਮੈਂ ਬੀਤਤੀ ਕਰਦਾ ਤੁਹਾਡੀਆਂ ਮੱਛੀਆਂ ਹੁਣ ਫੇਰ ਕੱਲ ਨੂੰ ਮੀਂਹ ਪੈਣਾ ਉਹਦੇ ਤੇ ਦਿਖਾਈ ਜਾਂਦੇ ਆ ਨੈਟ ਤੇ ਵੀ ਕੱਲ ਨੂੰ ਫੇਰ ਪੈਣਾ ਤੁਹਾਡੇ ਕੋਲ ਕੱਲ ਕੱਲ ਦਾ ਡੈਣੀ ਹੋਊਗਾ ਜਦੋਂ ਮੀਂਹ ਪਊਗਾ ਆਪਦੀਆਂ ਮੱਛੀਆਂ ਫੇਰ ਛੱਡ ਜੂਗਾ ਆਕੇ ਇਹਨਾਂ ਦੀ ਲੜਾਈ ਆ ਜਿਹੜੀ ਆਪਦੀ ਟੈਕ ਦੀ ਆ ਮੁੱਦਾ ਇਹਨਾਂ ਕੋਲੇ ਟੱਕਾ ਹੀ ਨਹੀਂ ਕੱਲ ਸਾਡੇ ਕੁਝ ਜਿਹੜੇ ਆਪ ਦੇ ਆਪ ਨੂੰ ਸਿਆਸੀ ਮਤਿਆਂ ਲੇਟਾ ਉਹ ਕੀ ਕਰਦੇ ਆ ਜਦੋਂ ਮੀਂਹ ਪੈਂਦਾ ਹੁੰਦਾ ਜੀ ਮੀਂਹ ਪੈਂਦੇ ਨੇ ਭੱਜ ਕੇ ਆ ਜਾਂਦੇ ਆ ਤੇ ਉਹਨਾਂ ਨੂੰ ਪਤਾ ਵੀ ਉਦੋਂ ਮਗਰੋਂ ਪਾਣੀ ਨਿਕਲ ਜਾਣਾ ਸਾਡੀ ਵੀਡੀਓ ਨਹੀਂ ਬੰਨਨੀ ਤੇ ਕਿਸੇ ਨੇ ਸਾਨੂੰ ਪੁੱਛਣਾ ਨਹੀਂ ਹੁਣ ਕੱਲ ਕੇ ਪਰਸੋਂ ਕੱਲ ਸੱਚ ਮੱਛੀਆਂ ਛੱਡ ਕੇ ਹਾਂ ਮੱਛੀਆਂ ਛੱਡ ਕੇ ਗਏ ਸੀ ਜੀ ਤੇ ਉਹ ਮੱਛੀਆਂ ਕੋਈ ਕਿਤਾਬੇ ਮਰ ਗਈਆਂ ਮੈਂ ਇਹਨਾਂ ਨੂੰ ਬੇਨਤੀ ਕਰੂੰਗਾ ਇੱਥੇ ਰੱਖ ਜਾਾਂਗੇ ਕੋਈ ਕਹੀਂ ਬਚਾ ਲੀਆਂ ਇਹਦੇ ਪਾਣੀ ਚ ਪਾ ਦਿਆਂ ਉਹਨਾਂ ਦੀਆਂ ਸਾਥ ਸੋ ਕਹਿਣ ਦਾ ਮਤਲਬ ਇਹ ਹੈ ਜੇ ਸਿਆਸਤ ਕਰਨੀ ਹੈ ਨਾ ਕੋਈ ਚੰਗੀ ਗੱਲ ਤੇ ਕਰੋ ਵੇਖੋ ਜਦੋਂ ਮੀਂਹ ਪੈਂਦਾ ਇਹੋ ਜਿਹੀ ਮੀਂਹ ਦਾ ਕੱਲ ਨੂੰ ਵੀ ਪਊਗਾ ਸ਼ਾਇਦ ਮੇਰੇ ਉੱਤੇ ਲਿਖਿਆ ਵਾ ਮੈਂ ਇਹਨਾਂ ਨੂੰ ਬੇਨਤੀ ਕਰੂੰਗਾ ਕੱਲ ਨੂੰ ਫੇਰ ਆ ਕੇ ਛੱਟ ਦਿਓ ਜੀ ਇੱਕ ਦਿਨ ਚ ਕੱਢ ਦਿਆਂਗੇ ਅਸੀਂ ਪਾਣੀ ਸਾਰਾ ਜਿੰਨਾ ਵੀ ਸ਼ਹਿਰ ਦੇ ਵਿੱਚ ਹੋਊਗਾ ਅੱਜ ਤੋਂ ਪਹਿਲਾਂ ਕੀ ਹੁੰਦਾ ਸੀਗਾ ਸਰਕਾਰ ਬਣਨ ਤੋਂ ਪਹਿਲਾਂ ਇੱਕ ਸਾਲ ਲੱਗਿਆ ਸਾਨੂੰ ਸਿਸਟਮ ਸੈੱਟ ਕਰਦਿਆਂ ਇੱਕ ਸਾਲ ਸਾਨੂੰ ਇਸੇ ਤੇ ਹੀ ਨਹੀਂ ਪਤਾ ਲੱਗਣ ਦਿੱਤਾ ਵੀ ਇਹ ਪ੍ਰੋਬਲਮ ਕਾਦੇ 'ਚ ਪ੍ਰੋਬਲਮ ਕਾਸੀ 'ਚ ਵੀ ਨਹੀਂ ਹੈਗੀ ਸੀ ਗੱਲ ਇੰਨੀ ਸੀਗਾ ਕੋਈ ਧਿਆਨ ਹੀ ਨਹੀਂ ਦਿੰਦਾ ਸੀ ਵੀ ਇਹ ਕਿਉਂ ਨਹੀਂ ਨਿਕਲਦਾ ਪਾਣੀ ਇੱਥੋਂ ਕਿਉਂ ਖੜਾ ਰਹਿੰਦਾ ਪ੍ਰੋਬਲਮ ਹੁਣ ਵੀ ਹੈਗੀ ਆ ਉਹ ਫਾਟਕੋ ਪਾਰ ਕੁਝ ਜਗ੍ਹਾ ਤੇ ਪ੍ਰੋਬਲਮ ਹੈਗੀ ਉਹਨੂੰ ਵੀ ਅਸੀਂ ਜਲਦੀ ਜਿਹੜਾ ਹੱਲ ਕਰਦੇ ਆਂਗੇ ਮੇਰਾ ਕਹਿਣ ਦਾ ਮਤਲਬ ਇੰਨਾ ਕੀ ਹੈ ਜੇ ਲੀਡਰ ਹੀ ਕਰਨੀ ਹੈ ਤੇ ਸਾਹਮਣੇ ਸਾਹਮਣੇ ਆ ਕੇ ਗੱਲ ਕਰਨ ਸਾਡੇ ਨਾਲ ਇਹ ਜਿਹੜਾ ਸ਼ਹਿਰ ਚ ਪਾਣੀ ਅੱਗੇ 25 25 30 30 ਦਿਨਾਂ ਦੁਕਾਨਦਾਰ ਖੜੇ ਆ ਇਹਨਾਂ ਨੂੰ ਪੁੱਛ ਲਓ ਅਸੀਂ ਆਪ ਧਰਨਾ ਲਾਇਆ ਸੀ ਇੱਥੇ 20 20 25 25 ਦਿਨ ਪਾਣੀ ਖੜਾ ਰਹਿੰਦਾ ਈ ਹੁਣ ਇੱਕ ਡੇਢ ਦਿਨ ਤੋਂ ਵੱਧ ਅਸੀਂ ਖੜਨ ਨਹੀਂ ਦਿੰਦੇ ਅਸੀਂ ਕਦੇ ਵੀ ਨਹੀਂ ਕਿਹਾ ਇਹ ਗੱਲ ਨੂੰ ਆ ਕੇ ਪਰ ਕੋਈ ਸਿਆਸੀ ਬੰਦੇ ਜਦੋਂ ਮੀਂਹ ਪੈਂਦਾ ਹੁੰਦਾ ਨਾ ਤਾਂ ਮੀਂਹ ਪੈਂਦੇ ਚ ਆ ਜਾਂਦੇ ਆ ਵੀ ਮੀਂਹ ਤਾਂ ਬੰਦ ਹੋ ਲੈਣ ਦੇ ਤੁਹਾਡੇ ਘਰਾਂ ਦੇ ਵੀ ਛੱਤਾਂ ਤੇ ਪਾਣੀ ਖੜਦਾ ਉਹਦੇ ਤੇ ਵੀ ਟੈਣ ਅੱਛਾ ਮੇਰੀ 3 ਦਿਨ ਲਗਾਤਾਰ ਮੀਂਹ ਪਈ ਗਿਆ 3 ਦਿਨ ਪੈਂਦਾ ਰਿਹਾ ਕਿ ਨਹੀਂ ਪੈਂਦਾ ਰਿਹਾ ਬਿਲਕੁਲ 3 ਦਿਨ ਅਕੇ ਲਗਾਤਾਰ ਮੀਂਹ ਪਈ ਗਿਆ ਹੁਣ ਮੀਂਹ ਜਿਹੜਾ ਕੱਲ ਤਕਰੀਬਨ ਕੱਲ ਹੀ ਹਟਿਆ ਮੇਰੇ ਹਿਸਾਬ ਨਾਲ ਤੇ ਅੱਜ ਜਿਹੜਾ ਪਾਣੀ ਆ ਉਹ ਸ਼ਹਿਰ ਚੋਂ ਕਲੀਅਰ ਹੋ ਗਿਆ ਮੇਰੇ ਕਹਿਣ ਦਾ ਮਤਲਬ ਇਹ ਆ ਅੱਗੇ ਇਸੇ ਟੌਂਕ ਇਸੇ ਚੌਂਕ 'ਚ ਹੁਣ ਵੀ ਮੈਂ ਤੁਹਾਨੂੰ ਕਹਿਣਾ ਇਹ ਗੱਲ ਮੀਂਹ ਹਟਣ ਤੋਂ 1.5 ਦਿਨ ਦੇ ਵਿੱਚ ਅਸੀਂ ਪਾਣੀ ਜਿਹੜਾ ਇੱਥੋਂ ਕਲੀਅਰ ਕਰਾ ਦਿੰਨੇ ਆ ਹੁਣ ਵੀ ਮੈਂ ਕਹਿੰਦਾ ਉਦੋਂ ਪਹਿਲਾਂ ਵੀ ਕਹਿੰਦਾ ਸੀ ਕਿ 20 20 30 30 ਦਿਨ ਇੱਥੇ ਜਿਹੜਾ ਪਾਣੀ ਖੜਾ ਰਹਿੰਦਾ ਸੀ ਉਹ ਪਿਛਲੇ 1.5 ਸਾਲ ਤੋਂ ਤੁਸੀਂ ਨੋਟ ਕੀਤਾ ਕਿ ਨਹੀਂ ਕੀਤਾ ਮੈਨੂੰ ਨਹੀਂ ਪਤਾ ਸਾਡਾ ਇਹ ਧਿਆਨ ਹੁੰਦਾ ਕੰਮ ਕੁਝ ਵੀ ਨਹੀਂ ਸੀਗਾ ਉੱਥੇ ਮੋਟਰ ਬੰਦ ਹੋ ਜਾਂਦੀ ਸੀ ਮੀਂਹ ਦਾ ਮੈਂ ਸਪੈਸ਼ਲ ਇਸ ਕੰਮ ਵਾਸਤੇ ਜਨਰੇਟਰ ਕਰਾਏ ਤੇ ਲਿਆ ਮੈਂ ਕਿਹਾ ਵੀ ਪਾਣੀ ਕੱਢਣ ਵਾਸਤੇ ਮੋਟਰ ਨਹੀਂ ਬੰਦ ਹੋਣੀ ਚਾਹੀਦੀ ਇਸੇ ਕਰਕੇ ਜਿਹੜਾ ਕੱਲ ਮੀਂਹ ਬੰਦ ਹੋਇਆ ਤੇ ਅਸੀਂ ਇੱਕ ਦਿਨ ਦੇ ਵਿੱਚ ਜਿਹੜਾ ਪਾਣੀ ਆ ਉਹ ਕਲੀਅਰ ਕਰਤਾ ਜਿਹੜੇ ਸਿਆਸੀ ਲੀਡਰ ਸੀਗੇ ਉਹਨਾਂ ਨੂੰ ਮੈਂ ਬੇਨਤੀ ਕਰਦਾ ਤੁਹਾਡੀਆਂ ਮੱਛੀਆਂ ਹੁਣ ਫੇਰ ਕੱਲ ਨੂੰ ਮੀਂਹ ਪੈਣਾ ਉਹਦੇ ਤੇ ਦਿਖਾਈ ਜਾਂਦੇ ਆ ਨੈਟ ਤੇ ਵੀ ਕੱਲ ਨੂੰ ਫੇਰ ਪੈਣਾ ਤੁਹਾਡੇ ਕੋਲ ਕੱਲ ਕੱਲ ਦਾ ਬੈਣੀ ਹੋਊਗਾ ਜਦੋਂ ਮੀਂਹ ਪਊਗਾ ਆਪਦੀਆਂ ਮੱਛੀਆਂ ਫੇਰ ਛੱਡ ਜਿਓਗੇ ਅਸੀਂ ਫੇਰ ਆ ਲਓ ਤੁਸੀਂ ਰੱਖ ਲਓ ਪਰसों ਰਾਤ ਨੂੰ ਵੀ ਮੀਂਹ ਪਿਆ ਮਤਲਬ ਕੱਲ ਦਾ ਦਿਨ ਮੀਂਹ ਨਹੀਂ ਪਿਆ ਕੱਲ ਸਵੇਰ 3:00 ਵਜੇ ਪਿਆ ਜੀ ਕੱਲੋਂ ਕੱਲ ਸਵੇਰੇ ਵੀ ਨਹੀਂ ਪਿਆ ਇੱਕ ਦਿਨ ਦੇ ਵਿੱਚ ਮੀਂਹ ਨਿਕਲ ਗਿਆ ਅੱਜ ਅੱਜ ਦੂਜੇ ਦਿਨ ਚਾਰ ਦਿਨ ਬਾਅਦ ਨਹੀਂ ਨਿਕਲਿਆ ਪੈਂਦੇ ਮੀਂਹ ਚ ਤੁਹਾਡੇ ਛੱਤ ਤੇ ਵੀ ਪਾਣੀ ਖੜਦਾ ਹੈ ਨਰਤਣਾ ਕੋ ਨਿਕਲ ਜਾਂਦਾ ਫਿਰ ਉਹ ਪਰ ਐਸੀ ਮਸਲਾ ਹਲ ਕਰਦੇ ਹਨ ਮਸਲਾ ਹਲ ਕਰਦਾ ਨਾ ਫਿਰ ਹੁਣ ਹੈ ਮਤਲਬ ਇਹ ਆ ਗਾਹ ਤੋਂ ਆ ਛੋਟੀਆਂ ਮੱਛਲੀਆਂ ਮਾਰ ਗਈਆਂ ਕੁਝ ਬਾਤ ਗਈਆਂ ਨਹੀਂ ਤੂੰ ਹੀ ਕੱਲ ਛੱਡ ਕੇ ਗਏ ਸੀ ਇਹ ਮਿਲਣੀ ਹੈ ਮੈਂ ਕਹਿੰਦਾ ਮੈਨੂੰ ਰਹਿ ਦਿਓ ਮੈਂ ਰੱਖੀ ਲੀਡਰ ਨੂੰ ਦੇ ਦੇ ਠੀਕ ਹੈ ਇਹ ਗਾਹ ਨੂੰ ਕੱਲ ਨੂੰ ਵੀ ਛੱਟਣੀ ਆ ਸ਼ਾਇਦ ਉਹਨੂੰ ਪੈ ਸਕਦੀਆਂ ਕਿਉਂਕਿ ਸਵੇਰੇ ਮੀਂਹ ਪੈ ਸਕਦਾ ਕਿਉਂਕਿ ਨੈਟ ਦੇ ਉੱਤੇ ਲਿਖਿਆ ਸਵੇਰੇ ਵੀ ਇੱਥੇ ਮੀਂਹ ਪਊਗਾ ਫਿਰ ਤੁਸੀਂ ਉਦੋਂ ਤੋਂ ਹੀ ਛੱਡ ਲਿਓ ਜਦੋਂ ਮੀਂਹ ਪਊਗਾ ਨਹੀਂ ਤਾਂ ਇੱਕ ਦਿਨ ਬਾਅਦ ਨਿਕਲ ਜਾਣਾ ਸਰ ਐਮਐਲਏ ਸਾਹਿਬ ਇੱਕ ਸਵਾਲ ਆ ਕੱਲ ਮਾਸਟਰ ਬਲਦੇਵ ਜੀ ਨੇ ਪਾਣੀ ਦੀ ਸਮੱਸਿਆ ਨਾਲੋਂ ਉਹਨਾਂ ਨੇ ਹਲਕਾ ਅੰਚਾਰਜ ਕਾਂਗਰਸ ਦੇ ਬਾਰੇ ਵੱਧ ਗੱਲ ਕੀਤੀ ਹੈ ਉਹ ਕੀ ਕਹਿਣਾ ਚਾਹੁੰਦੇ ਕੁੱਲ ਮਿਲਾ ਕੇ ਇਹਨਾਂ ਦੀ ਲੜਾਈ ਹੈ ਜਿਹੜੀ ਆਪਦੀ ਟਿੱਕਦੀ ਹੈ ਮੁੱਦਾ ਇਹਨਾਂ ਕੋਲੇ ਡੱਕਾ ਹੀ ਨਹੀਂ ਠੀਕ ਹੈ ਇਹ ਇਹੇ ਚੌਂਕ 'ਚ ਅਸੀਂ ਆਪ ਹੀ ਧਰਨੇ ਲਾਉਂਦੇ ਸਾਨੂੰ ਵੀ ਪਤਾ ਹੈ ਇੱਥੇ 25 25 30 30 ਦਿਨ ਪਾਣੀ ਨਹੀਂ ਨਿਕਲਦਾ ਸੀ ਤੇ ਅਸੀਂ 1.5 ਦਿਨ ਦੇ ਵਿੱਚ ਕਲੀਅਰ ਕਰਾ ਦਿੰਦੇ ਹਾਂ ਕੱਲ ਦੇ ਡਾਕ ਸੋ ਕਹਿਣ ਦਾ ਮਤਲਬ ਇਹ ਉਹਨਾਂ ਦਾ ਰੌਲਾ ਆਪ ਦਾ ਟਰੈਕਟ ਦਾ ਵੀ ਕਿਹਨੂੰ ਮਿਲਨੀ ਆ। ਉਹ ਇਸੇ ਗੱਲ 'ਚ ਹੀ ਭੱਜੇ ਫਿਰਦੇ ਆ ਵੀ ਮੈਂ ਉੱਥੇ ਜਾ ਕੇ ਮੁੱਦਾ ਕੋਈ ਹੁੰਦਾ ਨਹੀਂ ਕਿਤੇ ਮਰਜ਼ੀ ਜਾ ਕੇ ਰੌਲਾ ਪਾਵਿਆ। ਲੀਡਰ ਦੀ ਸ਼ਬਦਾਵਲੀ ਵੀ ਇਹ ਨਹੀਂ ਹੁੰਦੀ ਕਦੇ ਕਿਸੇ ਨੂੰ ਕਹਿੰਦੇ ਆ ਗਲਮੇ ਤੋਂ ਫੜ ਲਾਂਗੇ। ਆਹ ਖੜੇ ਆ ਅਸੀਂ। ਤੇ ਇੱਥੇ ਹੀ ਖੜੇ ਆ। ਮੈਂ ਪਹਿਲਾ ਐਮਐਲਏ ਹੋਊਂਗਾ ਜਿਹੜਾ ਜੈਤੋ ਚ ਆਪਦਾ ਘਰ ਬਣਾ। ਇਹ ਤੋਂ ਪਹਿਲਾਂ ਕੋਈ ਐਮਐਲਏ ਇੱਥੇ ਰਿਹਾ ਤਾਂ ਦੱਸ ਦਿਓ। ਹਰ ਇੱਕ ਬੰਦਾ ਆ ਕੇ ਵਾਅਦਾ ਕਰਦਾ ਇੱਥੇ ਮੈਂ ਆਪਦਾ ਘਰ ਲਊਂਗਾ, ਮੈਂ ਰਹੂੰਗਾ। ਕੋਈ ਨਹੀਂ ਰਹਿੰਦਾ ਇੱਥੇ। ਮੇਰਾ ਕੋਟਕਪ ਇਹ ਇਹ ਵੀ ਜਿੱਤ ਕੇ ਗਏ ਕਹਿੰਦੇ ਸੀਬਰੇਜ ਦੀ ਗੱਲ ਕਰਦੇ ਆ ਵਿਰੋਧੀ ਧਿਰ ਚ ਸੀਗੇ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਸੀ ਇੱਕ ਵੀਡੀਓ ਮੈਨੂੰ ਵਿਖਾ ਦੇ ਨੇ ਜਿਹੜੀ ਇਹਨਾਂ ਨੇ ਸੀਬਰੇਜ ਦੀ ਬਾਤ ਚੱਕੀ ਹੋਵੇ ਮੈਂ ਸਰਕਾਰ ਚ ਹੁੰਦਿਆਂ ਵੀ ਉੱਥੇ ਸੀਵਰੇਜ ਆਸਤੇ ਬੋਲ ਕੇ ਆਇਆ ਐ ਐਮਐਲਏ ਸਾਹਿਬ ਜਿਹੜਾ ਪੰਜਾਬ ਦੇ ਵਿੱਚ ਹੜ੍ਹਾਂ ਦੀ ਸਥਿਤੀ ਬਣੀ ਪੰਜਾਬ ਦੇ ਵਿੱਚ ਹੜ੍ਹਾਂ ਦੀ ਸਥਿਤੀ ਬਣੀ ਪਈ ਐ ਸਾਰੇ ਪਾਸੇ ਹੜ੍ਹਾਂ ਦਾ ਕਹਿਰ ਹੋਇਆ ਪਿਆ ਪਰ ਮਾਸਟਰ ਬਲਦੇਵ ਸਿੰਘ ਨੂੰ ਜੈਤੋ ਦੇ ਵਿੱਚ ਹੀ ਕਿਉਂ ਦਿਖਾਇਆ ਵੀ ਜੈਤੋ ਤਾਂ ਉਹਨਾਂ ਨੂੰ ਐ ਲੱਗਦਾ ਵੀ ਮੈਨੂੰ ਸ਼ਾਇਦ ਟਰੈਕਟ ਮਿਲ ਜਾਊਗੀ ਜਿਹੜੀ ਸਾਨੂੰ ਤਾਂ ਦੀਨ ਦੀ ਨਹੀਂ ਕਿਤੇ ਮੈਂ ਕਹਿੰਦਾ ਆ ਜਾ ਟਰੈਕਟ ਲੈ ਕੇ ਆ ਜਾਓ ਇਲੈਕਸ਼ਨ ਲੜਦੇ ਇੱਥੇ ਬਰਾਬਰ ਪਤਾ ਲੱਗੂ ਕੀ ਬਣਦਾ ਕਿੰਨਾ ਕ ਤੁਹਾਨੂੰ ਲੋਕ ਪਿਆਰ ਕਰਦੇ ਪਿੰਡਾਂ 'ਚ ਜਾ ਕੇ ਪਤਾ ਲੱਗੂਗਾ ਕਹਿਣ ਦਾ ਮਤਲਬ ਇਹ ਆ ਕੱਲੀ ਲੀਟਰੀ ਚਮਕਾਉਣ ਵਾਸਤੇ ਐਵੇਂ ਤਿੰਨ ਚਾਰ ਜਾਣੇ ਹੁੰਦੇ ਆ ਕਿ ਆ ਛੱਡ ਜਾਨੇ ਆ ਪਾਸੇ ਆਸੇ ਤੋਂ ਹੀ ਬੰਦੇ ਇਕੱਠੇ ਕਰਦੇ ਆ ਸਰ ਸਾਹਿਬ ਇੱਕ ਗੱਲ ਉਹਨਾਂ ਨੇ ਹੋਰ ਕਹੀ ਐ ਕਿ ਜਦੋਂ ਜਦੋਂ ਮੈਂ ਐਮ ਐਲ ਏ ਸੀਗਾ ਉਦੋਂ ਤਾਂ ਸਰਕਾਰ ਹੀ ਸਾਡੀ ਹੈ ਨਹੀਂ ਸੀ ਉਦੋਂ ਕਾਂਗਰਸ ਸਰਕਾਰ ਸੀ ਜਦੋਂ ਐਮ ਐਲ ਏ ਕੋਲੇ ਪਾਵਰ ਨਹੀਂ ਹੁੰਦੀ ਕਿ ਲੋਕਾਂ ਦੇ ਕੰਮ ਨਾ ਸਕੇ ਮੈਂ ਕਹਿੰਦਾ ਨਹੀਂ ਚਲੋ ਮੰਨ ਲਿਆ ਸਰਕਾਰ ਹੈ ਨਹੀਂ ਉਹਨਾਂ ਨੂੰ ਕਹਾਂ ਤੁਸੀਂ ਬੋਲੇ ਕਿੱਥੇ ਆ ਵਿਧਾਨ ਸਭਾ ਚ ਵੀਡੀਓ ਵਿਖਾ ਦਿਓ ਇੱਕ ਵੀ ਮੈਂ ਸਰਕਾਰ ਚ ਹੁੰਦੇ ਵੀ ਸੀ ਬਰੇਜ ਦੀ ਗੱਲ ਕਰਕੇ ਆਂ ਉੱਥੇ ਜਾ ਕੇ ਹਰ ਇੱਕ ਮੁੱਦਾ ਮੈਂ ਚੱਕਿਆ ਉਹਨਾਂ ਨੇ ਇੱਕ ਵੀ ਜੇ ਵੀਡੀਓ ਉਹਨਾਂ ਆਰਡੀ ਵੀ ਮੈਸੀਵਰੇਜ ਆਸਤੇ ਵਿਰੋਧੀ ਤਰ ਦੂਜੀ ਗੱਲ ਉਹ ਕਾਂਗਰਸ ਸਰਕਾਰ ਦੇ ਰਹਿੰਦੇ ਹੀ ਕਾਂਗਰਸ ਪਾਰਟੀ ਚ ਜੁਆਇਨ ਹੋ ਗਏ ਸੀ ਤੇ ਉਦੋਂ ਕਿਉਂ ਨਹੀਂ ਕਰ ਸਕੇ ਕੁਝ ਮਕੰਮਲ ਅਕਰਮੋਂ ਤਾਂ ਫਤੰਦ ਹੋਈ ਬਸ 15-20 ਦਿਨ ਤੱਕ ਰਾਈਜ਼ਿੰਗ ਮੈਨ ਚੱਲ ਪੈਣੀ ਆ ਤੇ ਮੇਰੇ ਹਿਸਾਬ ਨਾਲ 90% ਵੇਖੋ ਪਾਣੀ ਜ਼ਰੂਰ ਖੜੂਗਾ ਤਕੜੇ ਤਕੜੇ ਸ਼ਹਿਰ ਆ ਜਿਹੜੇ ਨਤਿਆਣਾ ਮੁਹਾਲੀ ਚੰਡੀਗੜ੍ਹ ਮੀਂਹ ਦੇ ਵਿੱਚ ਖੜੂਗਾ ਪਾਣੀ ਠੀਕ ਆ ਜਿਹੜਾ ਇੱਕ ਮਿੰਟ ਮੈਂ ਬੋਲ ਦਿੰਦਾ ਪਾਣੀ ਜ਼ਰੂਰ ਖੜੂਗਾ ਪਰ ਪਾਣੀ ਨਿਕਲਦਾ ਕਿੰਨੇ ਚਿਰ ਚਾ ਉਹ ਸੀਵਰੇਜ ਸਿਸਟਮ ਹੁੰਦਾ ਇਹ ਬਬਾ ਹਾਏ ਇਹ ਵਿਵਸਥਾ ਹੁੰਦੀ ਹੈ ਤੇ ਜੇ ਪਾਣੀ 25-25 ਦਿਨ ਹੀ ਨਾ ਨਿਕਲੇ ਫੇਰ ਅੱਡ ਗੱਲ ਹੈ ਤੇ ਜੇ ਇੱਕ ਦਿਨ ਦੇ ਵਿੱਚ ਨਿਕਲ ਜੇ ਪਾਣੀ ਇੱਕ ਡੇਢ ਦਿਨ ਚ ਇਹਦਾ ਮਤਲਬ ਸੀਵਰੇਜ ਆ ਜਿਹੜਾ ਉਹ ਸਹੀ ਕੰਮ ਕਰ ਰਿਹਾ ਜਿਹੜੀ ਇਹੋ ਜੀ بارش ਹੁੰਦੀ ਹੈ ਨਾ ਉਹਦਾ ਕੋਈ ਹੱਲ ਨਹੀਂ ਹੁੰਦਾਗਾ ਜੇ ਸਾਰੇ ਕਿਤੇ ਤੁਸੀਂ ਉਹ ਬਟਿੰਡੇ ਚੱਲ ਜੋ ਕੋਟ ਚੱਲ ਜੋ ਫਰੀਦਕੋਟ ਚੱਲ ਜੋ ਲੁਧਿਆਣੇ ਚੱਲ ਜੋ ਮੁਹਾਲੀ ਚੰਡੀਗੜ੍ਹ ਸਾਰੇ ਕਿਤੇ ਖੜਦਾ ਪਰ ਉਹ ਨਿਕਲਦਾ ਕਿੰਨੇ ਚਿਰ ਚਾ ਏਸੀ ਵਿਰੇ ਸਿਸਟਮ ਹੁੰਦਾ ਐਮਐਲਏ ਸਾਹਿਬ ਲੱਗਦਾ ਨਹੀਂ ਕਿ ਹਾੜਾਂ ਦੀ ਸਥਿਤੀ ਦੇ ਨਾਲ ਨਜਿੱਠਣ ਲਈ ਆਪਾਂ ਨੂੰ ਇਹ ਰਾਜਨੀਤੀ ਤੋਂ ਉੱਪਰ ਉੱਠ ਕੇ ਸਾਰਿਆਂ ਨੂੰ ਸਾਥ ਇੱਕੋ ਬਿਲਕੁਲ ਬਿਲਕੁਲ ਅਸੀਂ ਤਾਂ ਕਹਿੰਨੇ ਆ ਸਾਡੇ ਲੀਡਰ ਮੰਤਰੀ ਮੁੱਖ ਮੰਤਰੀ ਸਾਹਿਬ ਖੁਦ ਬੂਟ ਲਾ ਕੇ ਉੱਥੇ ਲੋਕਾਂ ਦੀ ਸਹਾਇਤਾ ਕਰਨ ਵਾਸਤੇ ਪਹੁੰਚਿਆ ਅੱਜ ਉਹਨਾਂ ਨੇ ਕਿਹਾ ਵੀ ਜਿਹੜਾ ਮੇਰਾ ਹੈਲੀਕਾਪਟਰ ਤੁਸੀਂ ਮੈਨੂੰ ਦਵਾਇਆ ਉਹ ਹੈਲੀਕਾਪਟਰ ਨੂੰ ਜੇ ਲੋਡ ਪੈਂਦੀ ਆ ਤੁਹਾਡੇ ਤੱਕ ਪਹੁੰਚਣ ਦੀ ਉਹ ਵੀ ਤੁਹਾਡੇ ਤੱਕ ਆਊਗਾ ਤੁਹਾਨੂੰ ਦਿੱਤਾ ਸੋ ਕਹਿਣ ਦਾ ਮਤਲਬ ਇਹੀ ਹੁੰਦਾ ਗਰਾਊਂਡ ਤੇ ਕੰਮ ਕਰੋ ਕੱਲਾ ਬੋਕਾ ਵੀ ਕੇ ਰਾਜਨੀਤੀ ਨਾ ਕਰੋ। ਪਤਾ ਹੀ ਉਹ ਅੱਜ ਗਣੇਸ਼ ਚ ਤੁਸੀਂ ਦਾ ਐਡਾ ਵੱਡਾ ਉਤਸਵ ਹੈ ਸਾਰਾ ਸ਼ਹਿਰ ਇੰਨਾ ਖੁਸ਼ ਹੈ। ਹਰੇਕ ਨੇ ਆਪਦੇ ਘਰੇ ਗੰਪਤੀ ਜੀ ਲੈ ਕੇ ਆਉਂਦੇ। ਦੇਖੋ ਕਹਿਣ ਦਾ ਪਰ ਹਰੇਕ ਨੇ ਤੁਹਾਡਾ ਧੰਨਵਾਦ ਕੀਤਾ। ਚਲੋ ਧੰਨਵਾਦ ਸਾਰੇ ਸ਼ਹਿਰ ਦਾ ਹੀ ਆ ਜੀ। ਉਹਨਾਂ ਕਰਕੇ ਹੀ ਆ ਜੇ ਇਹਨਾਂ ਦੀਆਂ ਸਮੱਸਿਆਵਾਂ ਅਸੀਂ ਨਾ ਹੱਲ ਕਰ पाए ਫਿਰ ਸਾਡੇ ਐਮ.ਐਲ.ਏ ਬਣਨ ਦਾ ਕੋਈ ਤੱਕ ਵੀ ਨਹੀਂ ਬਣਦਾ। ਸੋ ਕਹਿਣ ਦਾ ਮਤਲਬ ਇਹ ਆ ਮੈਂ ਕੱਲਾ ਇਹੋ ਜਿਹਾ ਐਮ.ਐਲ.ਏ ਹੋਊਂਗਾ ਜਿਹੜਾ ਜੈਤੋ ਸ਼ਹਿਰ 'ਚ ਰਹਿੰਦਾ ਹੈ। ਗਾਂ ਵੀ ਰਹੂੰਗਾ। ਹਮੇਸ਼ਾ ਅਵੇਲੇਬਲ ਆ। ਉਹ ਸਾਹਮਣੇ ਮੇਰਾ ਦਫ਼ਤਰ 24 ਘੰਟੇ ਘਰ ਦੇ ਵਿੱਚ ਅਵੇਲੇਬਲ ਹਰ ਬੰਦਾ ਮੈਨੂੰ ਮਿਲ ਸਕਦਾ ਜਈ ਕਈ ਵਾਰੀ ਆਏ ਹੁੰਦਾਗਾ ਵੀ ਕੋਈ ਕਹਿੰਦਾ ਵੀ ਫਲਾਨੇ ਥਾਂ ਤੇ ਗਏ ਸੀ ਇਹ ਸਾਨੂੰ ਮਿਲਿਆ ਨਹੀਂ ਆ ਦਫਤਰ ਦੇ ਵਿੱਚ ਮੇਰੇ ਕਦੇ ਵੀ ਆਕਿਲ ਤੁਸੀਂ ਲਿਖਾ ਸਕਦੇ ਅਸੀਂ ਤੁਹਾਨੂੰ ਆਪ ਫੋਨ ਕਰਕੇ ਸੱਦਾਂਗੇ ਤੁਹਾਡੀ ਸਮੱਸਿਆ ਦਾ ਹੱਲ